ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਪੰਨੂ ਡੇਅਰੀ ਫਾਰਮ ਤੇ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਤੇ ਅੱਜ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ 2 ਸੂਈਆਂ ਤੇ 3 ਗੱਭਣਾਂ ਵਾ। ਸਾਰੀਆਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ, ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਪਰਿਵਾਰ ਸਭ ਠੀਕ ਠਾਕ ਆ?
ਸਭ ਵਧੀਆ ਜੀ।
ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਸਤਿਗੁਰ ਸੱਚੇ ਪਾਤਸ਼ਾਹ ਦਾ।
ਚਲੋ
ਆਪਾਂ ਵੀ ਤੁਹਾਡੇ ਚੈਨਲ ਰਾਹੀਂ ਇਹੋ ਹੀ ਅਰਦਾਸ ਕਰਦੇ ਹਾਂ, ਹੇ ਸਤਿਗੁਰ ਸੱਚੇ ਪਾਤਸ਼ਾਹ, ਹੇ ਨਿਰੰਕਾਰ, ਸਾਰਿਆਂ ਹੀ ਜੀਵਾਂ ਨੂੰ, ਸਾਰੇ ਸੰਸਾਰ ਨੂੰ, ਜਿੱਥੇ ਵੀ ਦੇਸ਼ ਵਿਦੇਸ਼ ਜਿੱਥੇ ਵੀ ਵਸਦੇ ਨੇ, ਹਰ ਇੱਕ ਨੂੰ ਤਰੱਕੀ ਬਖਸ਼ੀ। ਤੇ ਮਹਾਰਾਜ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਹੀ ਭਲਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ, ਹਰ ਇੱਕ ਨੂੰ ਬੁਲੰਦੀਆਂ ਤੇ ਖੜੀ।
ਠੀਕ ਹੈ ਜੀ। ਤੇ ਵਿਕੀ ਜਾਂਦਾ ਮਾਲ ਫਿਰ ਨਾਲੋਂ ਨਾਲ?
ਬੜੀ ਕਿਰਪਾ ਵਾ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਆ।
ਠੀਕ ਆ।
ਤੇ ਤੁਹਾਡੀ ਵੀ ਗਿਣ ਲਈਏ ਨਾਲ ਤੁਹਾਡੇ ਚੈਨਲ ਦੀ ਵੀ।
ਚਲੋ ਸਾਰਿਆਂ ਦੇ ਇਸ ਤਰ੍ਹਾਂ ਹੀ ਆ, ਇੱਕ ਦੂਜੇ ਦੇ ਨਾਲ ਹੀ ਆ।
ਹਾਂਜੀ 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 ਹਾਂਜੀ। ਤੇ ਮੈਂ ਇਹੋ ਬੇਨਤੀ ਕਰਦਾ ਵਾਂ ਹਰ ਇੱਕ ਸੰਗਤ ਨੂੰ ਵੀ ਜਿਹਨੇ ਆਨਲਾਈਨ ਚੀਜ਼ ਮੰਗਾਈ ਆ, ਉਹਦੀ ਸਾਡੀ ਗਰੰਟੀ ਆ ਵੀ ਉਹ ਇੱਥੇ ਨਹੀਂ ਆਇਆ, ਉਹ ਸਾਡੀ ਗਰੰਟੀ ਆ।
ਤੇ ਨਾ ਹਾਂਜੀ ਹਾਂਜੀ ਹਾਂਜੀ
ਜਿਹੜਾ ਬੰਦਾ ਇੱਥੇ ਸਾਡੇ ਕੋਲ ਆ ਗਿਆ ਵਾ, ਚੋ ਕੇ ਖੜੇ, ਤਿੱਪ ਕੇ ਖੜੇ, ਹਰ ਇੱਕ ਗੱਲ, ਮੈਨੂੰ ਪ੍ਰੋਬਲਮ ਤਾਂ ਨਹੀਂ ਕਦੀ ਕੋਈ ਵੀ ਆਈ।
ਹਾਂਜੀ
ਪਰ ਮੈਂ ਫਿਰ ਵੀ ਕਹਿਣਾ ਵਾ ਵੀ ਵੇਖੋ, ਇਹ ਵਾਪਰੇ ਖੱਲਣ ਹੁੰਦੇ ਹਨਾ। ਇਸ ਕਰਕੇ ਆ ਵੀ ਆਓ ਇੱਥੇ ਤਿੱਪ ਕੇ ਖੜੋ, ਜਾਣ ਪਛਾਣ ਕਰਕੇ ਖੜੋ ਗੱਲ।
ਹਾਂਜੀ ਹਾਂਜੀ। ਇਹ ਹੈ ਕਿ ਇੱਥੋਂ ਹੀ ਵੇਖ ਚਾਖ ਕੇ ਖੜਨੀਆਂ ਚਾਹੀਦੀਆਂ ਵਾ।
ਇੱਥੋਂ ਵੇਖ ਚਾ ਕੇ ਖੜਨੀ ਚਾਹੀਦੀ ਆ।
ਹੁਣ ਮੰਨ ਲਓ ਤੁਸੀਂ ਪਿੱਛੋਂ ਖਰੀਦ ਕੇ ਲਿਆਉਂਦੇ ਜੇ, ਤੁਸੀਂ ਸਾਰੀਆਂ ਆਪ ਵੇਖ ਕੇ ਤਸੱਲੀ ਕਰਕੇ ਲਿਆਉਂਦੇ ਹਨਾ, ਆਪ ਕਿੰਨੇ ਕਿੰਨੇ ਦੂਰ ਜਾਂਦੇ ਜੇ ਤੁਸੀਂ ਵੀ ਮਾਲ ਖਰੀਦਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਹੁਣ ਤੁਹਾਡੀ ਕਿਰਪਾ ਨਾਲ ਹਰਪ੍ਰੀਤ ਰੋਜ਼ 5-5 7-7 ਵੱਛੀਆਂ ਤੇਰੀ ਰਹਿਮਤ ਨਾਲ ਕਹਿ ਦਈਏ, ਸਤਿਗੁਰ ਦੀ ਕਿਰਪਾ ਨਾਲ ਕਹਿ ਦਈਏ, ਵਿਕਣਡੀਆਂ ਨੇ।
ਚਲੋ ਉਹ ਤੇ ਬਹਾਨਾ ਹੀ ਆ ਸਾਡਾ, ਤੇ ਕਿਰਪਾ ਤਾਂ ਚਲੋ ਪਰਮਾਤਮਾ ਦੀ ਹੁੰਦੀ ਆ।
ਤੇ ਇਸ ਕਰਕੇ ਵੀ ਉਹ ਨਿਰੰਕਾਰ ਹੀ ਕਰਨ ਵਾਲਾ ਸਾਰਾ ਕੁਝ।
ਹਾਂਜੀ ਹਾਂਜੀ
ਤੇ ਮੈਂ ਤਾਂ ਇਹੋ ਬੇਨਤੀ ਕਰਨਾ ਵੀ ਸਾਡੀ ਜਿਹੜੀ ਘਰ ਦੀਆਂ ਨੇ, ਅਸੀਂ ਵੇਖੋ ਜਦੋਂ ਚੀਜ਼ ਅਸੀਂ ਹੁਣ ਪੈਸੇ ਖਰਚੇ ਹਨਾ, ਸੱਤ ਬੱਧੀਆਂ ਨੇ, ਅਸੀਂ ਤੇ ਖਰਚ ਕੇ ਆਏ ਆ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਆ ਵੀ ਗਾਂਹ ਜਿਹਨੇ ਖਰਚਣੇ ਉਹ ਵੀ ਆਪਣਾ ਨਿਰਖ ਪਰਖ ਕਰੇ।
ਉਹ ਵੀ ਆਣ ਕੇ ਵੇਖ ਕੇ ਖੜੇ।
ਹਾਂ,
ਹੁਣ ਤੁਸੀਂ ਕਿੰਨੀ ਕਿੰਨੀ ਦੂਰ ਕਈ ਵਾਰੀ ਜਾਂਦੇ ਜੇ ਮਾਲ ਲੈਣ, ਤੇ ਆਪਣਾ ਸਮਾਂ ਕੱਢ ਕੇ।
ਮਾਲ ਲੈਣ ਤੁਹਾਨੂੰ ਪਤਾ ਹੀ ਆ, ਵੇਖੋ ਵੀ ਉਹ ਕਿੱਥੇ ਹੁਸ਼ਿਆਰਪੁਰ ਆ, ਹੁਸ਼ਿਆਰਪੁਰੋਂ ਗਾਂਹ ਨੂੰ ਚਲੇ ਜਾਈਦਾ ਵਾ, ਕਈ ਵਾਰੀ ਚੇਤਾ ਭੁੱਲ ਜਾਂਦਾ, ਹਿਮਾਚਲ ਨੂੰ ਚਲੇ ਗਈ, ਸਮਝ ਨੀ ਲੱਗਦੀ ਕਿੱਥੇ ਕਿੱਥੇ ਆ ਗਏ ਆ।
ਠੀਕ ਆ। ਤੇ ਚਲੋ ਇਸ ਤਰ੍ਹਾਂ ਹੀ ਚੱਲਦੇ ਕੰਮ।
ਹਾਂਜੀ ਹਾਂਜੀ, ਕਾਰੋਬਾਰ ਕਰਕੇ ਭਾਈ ਰੋਟੀ ਕਰਕੇ ਜਾਣਾ, ਅਸੀਂ ਕਿਹੜਾ ਵੀ ਕਿਸੇ ਦੇ ਸਿਰ ਅਹਿਸਾਨ ਕਰਦੇ ਆ ਕੋਈ।
ਹਾਂਜੀ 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 ਹਾਂਜੀ।
ਤੇ ਰੋਟੀ ਕਰਕੇ ਹਰ ਬੰਦਾ ਭੱਜਿਆ ਫਿਰਦਾ ਜੀ।
ਚਲੋ ਨਾਮ ਦੱਸ ਦਈਏ ਇੱਕ ਵਾਰੀ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815740671 ਹੈ ਜੀ।
ਠੀਕ ਆ। ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਵੈੜ ਆ, ਕਾਫੀ ਖੂਬਸੂਰਤ ਆ, ਜਰਸੀ ਕ੍ਰੋਸ 'ਚ ਆ ਜਿਹੜੀ ਇਹ। ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਪੂਰੀ ਸਿੱਧੀ ਆ ਇਹ ਵੀ ਜਿਹੜੀ। ਦੱਸੀਏ ਫਿਰ ਇਹਦੇ ਬਾਰੇ।
ਹਰਪ੍ਰੀਤ, ਗਾਡਰ ਵਾਂਗੂ ਵੈੜ ਸਿੱਧੀ ਆ, ਗਾਡਰ ਵਾਂਗੂ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ
ਜਿਹੜਾ ਬੰਦਾ ਅੱਖਾਂ ਵਾਲਾ ਵਾ, ਇਹਦਾ ਕੰਨ, ਇਹਦਾ ਬੁੱਥੀ, ਇਹਦਾ ਬਾਡੀ ਸਟਰਕਚਰ।
ਹਾਂਜੀ। ਬਾਕੀ ਹਵਾਨੇ 'ਚ ਵੱਟ ਵੁੱਟ ਜਿਹੜੇ ਕਾਫੀ ਆ ਜੇ, ਚੰਗੀ ਤਿਆਰ ਹੋਣੀ ਆ ਇਹ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਹਰਪ੍ਰੀਤ, ਇਹ ਬੜੀ ਸ਼ਰਤੀਆ ਵੈੜ ਲਿਆਂਦੀ ਆ।
ਹਾਂਜੀ।
25 ਕਿਲੋ ਦੁੱਧ ਇਹਨੇ ਪਹਿਲੇ ਸੂਏ ਪਾਇਆ ਵਾ।
ਅੱਛਾ,
ਮੈਂ 25 ਪਲੱਸ ਕਰਕੇ ਦਵਾਂਗੇ ਵੈੜ ਇਹ।
ਠੀਕ ਆ।
25 ਕਿਲੋ ਨਾਮ ਦੁੱਧ ਦੇ ਕਿਤੇ ਜਦੋਂ ਸੂਬੇ ਕੇ ਆਪਾਂ ਵਾਪਸ ਕਰ ਲਾਂਗੇ।
ਬਾਕੀ ਇਹ ਆ ਕਿ ਹੈਗੀ ਵੀ ਕ੍ਰੋਸ 'ਚ ਆ, ਜਰਸੀ ਕ੍ਰੋਸ ਆ।
ਕ੍ਰੋਚ ਜਰਸੀ ਆ ਤੇ ਐਰ ਸ਼ਹਿਰ ਨਾਲ ਕ੍ਰੋਸ ਆ।
ਐਰ ਸ਼ਹਿਰ ਦਾ ਜੀ ਵੀਰ ਜੀ, ਉਹਨਾਂ ਦਾ ਨਾ ਐਰ ਸ਼ਹਿਰ ਤੇ ਬਰੀਡਿੰਗ ਕੰਮ ਕਰਨ ਦੇ ਵੀਰ, ਤੇ ਆ HF ਨਾਲ ਕ੍ਰੋਸ ਆ ਗਈ ਉਹਨਾਂ ਦੀ ਐਰ ਸ਼ਹਿਰ ਵੈੜ, ਤੇ ਉਹ ਵਿੱਚੋਂ ਕੱਢਣ ਦੇ, ਪਿਓਰਟੀ ਐਰ ਸ਼ਹਿਰ ਤੇ ਕਰਨ ਦੇ ਜੇ ਜਿਆਦੀ।
ਅੱਛਾ, ਠੀਕ ਆ। ਅੱਛਾ ਅੱਛਾ।
ਤੇ ਹੁਣ ਜਿੱਦਾਂ ਗਰਮੀ ਗੁਰਮੀ ਆਉਣ ਦੀ ਤੇ ਬਹੁਤ ਚੰਗੀ ਚੱਲਣੀ ਹੈ।
ਕੋਈ ਪਰਵਾਹ ਨਹੀਂ ਜ਼ਿਆਦਾ ਰਹਿਣੀ ਗਰਮੀ ਦੀ, ਹਨਾ?
ਹਾਂਜੀ,
ਇਹਨਾਂ ਤੋਰੋ ਹਾਂ ਫਿਰ, ਇਹਨਾਂ ਖੋਲੋ। ਬਾਕੀ
ਮੈਂ ਨਾ ਹਰਪ੍ਰੀਤ ਜਦੋਂ ਮਾਲ ਲੈਣਾ ਵਾ ਨਾ, ਅਸੀਂ ਹੁਣ ਵੇਖੋ ਮੇਰੇ ਹਿਸਾਬ ਨਾਲ 50 ਦੇ ਲਾਗੇ ਚੱਲ ਚੱਲੇ ਆ, ਤੇ ਬੱਚਿਆਂ ਨੂੰ ਨਾ ਜ਼ਿਆਦਾ ਨੌਲੇਜ ਰਹਿੰਦੀ, ਇਹਨਾਂ ਨੂੰ ਚੇਤਾ ਜ਼ਿਆਦਾ ਰਹਿੰਦਾ ਵਾ।
ਹਾਂਜੀ ਹਾਂਜੀ।
ਅਸੀਂ ਪੁੱਛ ਵੀ ਲਈਏ, ਸਾਨੂੰ ਸੀਮਨ ਦਾ ਚੇਤਾ ਭੁੱਲ ਜਾਂਦਾ ਕਿਹੜਾ ਵਾ।
ਠੀਕ ਆ, ਠੀਕ ਆ ਜੀ।
ਹੈਲੋ
ਫਰੀਡਮ ਬੋਲਦਾ ਵੀਰ ਜੀ ਨੂੰ ਉਹ ਲੱਗਾ ਜੀ ਸੀਮਨ
ਕਿਹੜਾ
ਹੈਲੋ,
ਫਰੀਡਮ।
ਫਰੀਡਮ ਦਾ ਗਾੜੀ ਟੀਕਾ ਜਿਹੜੇ ਕਹਿੰਦੇ ਕਿ ਭਰਾਇਆ ਵਾ।
ਸਤਿ ਸ਼੍ਰੀ ਅਕਾਲ। ਹਾਂਜੀ, ਫੋਨ ਕੀਤਾ ਸੀ ਮੈਂ ਨਾ ਸਬਜ਼ੀ ਕੱਟਣ ਡਿਆ ਸੀ। ਗੁਰੂ ਰਾਮਦਾਸ ਨੇ ਕਿਰਪਾ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਨੇ ਮਿਹਰ ਕਰਨੀ।
ਬਾਕੀ ਚੰਗੀ ਤਿਆਰ ਹੋਣੀ ਆ, ਚੰਗਾ ਦੁੱਧ
ਮੈਂ
ਲੱਗਾ ਵੀਰ ਜੀ ਵੈਸੇ ਕਨਵੈਨਸ਼ਨਲ,
ਕੱਢਣਾ।
ਨਾ ਵੀਡੀਓ ਪਾਉਣ ਡਿਆ ਹਾਂ ਤੇ ਮੈਂ ਮੱਛੀ ਹੁੰਦੀ ਤੇ ਨਹੀਂ ਉਦੋਂ ਨਹੀਂ
ਜਿਵੇਂ ਅਸੀਂ ਕਹਿ ਦਈਏ ਸੈਕਸਡ ਕਨਵੈਨਸ਼ਨਲ ਸੀਮਨ ਲੱਗਾ ਫਰੀਡਮ ਦਾ।
ਠੀਕ ਹੈ ਜੀ।
ਬਾਅਦ। ਚਲੋ ਮਿਹਰਬਾਨੀ, thank you.
ਬੋਡੀ ਸਕੋਰ ਬੜਾ ਵਧੀਆ, ਪੁੱਠਾ ਪੱਠਾ ਚੰਗਾ ਵਾ।
ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਹੁਣ ਹਰਪ੍ਰੀਤ, ਕੱਲ ਦੋ ਨਗ ਦਿੱਤੇ ਸੀ, ਤੁਹਾਡੀ ਵੀਡੀਓ ਲੰਮੀ ਹੋ ਜਾਣੀ ਆ। ਫੋਨ ਆਇਆ ਰਾਤੀ, ਫੋਨ ਆ ਗਿਆ ਮੈਨੂੰ, ਆਂਦੇ ਸਾਡੇ ਨਾ ਆਨਲਾਈਨ ਕਰਕੇ ਆਇਆ ਵੀਰ ਇੱਥੇ ਹੀ, ਤਾਂ ਆਂਦਾ ਵੀਰ ਜੀ ਤੁਹਾਡੀ ਠੰਡੀਆਂ ਦੀ ਗਰੰਟੀ ਆ।
ਹਾਂਜੀ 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 ਹਾਂਜੀ
ਮੈਂ ਕਿਹਾ ਠੰਡੀਆਂ ਦੀ ਬਿਲਕੁਲ ਗਰੰਟੀ ਆ। ਉਹ ਇੱਕ ਵੇੜ ਜਾ ਕੇ ਘਰੇ ਉਹਨਾਂ ਦੇ ਸੂਪੀ ਤੇ ਸ਼ਾਮ ਨੂੰ ਫੋਨ ਆ ਗਿਆ, ਭਾਜੀ ਤੁਸੀਂ ਕਹਿੰਦੇ ਹੋ ਠੰਡੀਆਂ ਬੜੀਆਂ ਤੇ ਲੱਤਾਂ ਬੜੀਆਂ ਮਾਰਦੀ ਆ।
ਹਾਂਜੀ। ਅੱਛਾ।
ਮੈਂ ਕਿਹਾ ਕੋਈ ਨਹੀਂ ਵੀਰ ਜੀ, ਤੁਸੀਂ ਸਵੇਰ ਦੀ ਵੇਖੋ ਤੇ ਨਾ ਹੈਗਾ ਤਾਂ ਤੁਸੀਂ ਵੈੜ ਮੇਰੇ ਕੋਲ ਛੱਡ ਜਿਓ, ਦੂਜੀ ਵੈੜ ਮੇਰੇ ਕੋਲ ਪਾ ਕੇ ਲੈ ਜਾਓ।
ਹਾਂਜੀ ਹਾਂਜੀ
ਕਹਿੰਦੇ ਧੰਨਵਾਦ ਤੁਹਾਡਾ। ਮੈਂ ਕਿਹਾ ਕੋਈ ਤੁਹਾਡਾ ਵੀ ਧੰਨਵਾਦ, ਮੇਰੀ ਦੁਕਾਨਦਾਰੀ ਆ।
ਹਾਂਜੀ
ਸਵੇਰੇ ਫੋਨ ਕੀਤਾ, ਆਂਦੇ ਵੈੜ ਠੀਕ ਆ।
ਹਾਂਜੀ।
ਫਿਰ ਮੈਨੂੰ ਮਿਸ ਕਾਲ ਆਈ ਤੇ ਹੁਣੇ ਫੋਨ ਕੀਤਾ ਵਾ, ਆਂਦੇ ਵੀਰ ਜੀ ਕੋਈ ਪ੍ਰੋਬਲਮ ਨਹੀਂ, ਕੋਈ ਚੱਕਰ ਨਹੀਂ ਗਾ ਬਿਲਕੁਲ।
ਅੱਛਾ।
ਮੈਂ ਕਿਹਾ ਵੇਖ ਲਓ, ਤੁਸੀਂ ਬਦਲ ਵੀ ਦਿੰਦੇ ਆ।
ਕਈ ਵਾਰੀ ਭਲਾਂ ਭੁਲਾਂ ਪਈਆਂ ਹੁੰਦੀਆਂ ਉਹ।
ਕਈ ਵਾਰੀ ਨਾ ਡੰਗਰ ਜਾ ਕੇ ਨਾ 19 21 ਕਰਦਾ ਵਾ ਤਾਂ ਆਪਾਂ ਛੇਤੀ ਤੇ ਦਿਲ ਛੱਡ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਉਹਨਾਂ ਨੂੰ ਧਲਿਆਰਾ ਇਹਦਾ ਲਾਇਆ, ਉਹਨੂੰ ਧਲਿਆਰਾ ਪਾਓ, ਇਹਨੇ ਉਸ ਵੇਲੇ ਖਲੋ ਜਾਣਾ ਵਾ। ਉਹਨੂੰ ਧਲਿਆਰਾ ਪਾਤਾ, ਉਹਨੇ ਪੈਰ ਹੀ ਨਹੀਂ ਲਾਇਆ। ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਜਲਦੀ ਨਾ ਨਾ ਫੋਨ ਕਰ ਦਿਆ ਕਰੋ ਜੇ ਕਿਤੇ 19 21 ਆ, ਮਤਲਬ ਵੀ ਥੋੜਾ ਵੇਖਣਾ ਚਾਹੀਦਾ ਪਸ਼ੂ ਨੂੰ, ਸੁਭਾਅ ਪਸ਼ੂ ਦਾ ਜਾ ਕੇ ਜੀ ਨਹੀਂ ਲੱਗਦਾ, ਕਈ ਵਾਰੀ ਕੋਈ 19 21 ਆ ਜਾਂਦੀ ਆ।
ਠੀਕ ਆ। ਹਾਂਜੀ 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 ਹਾਂਜੀ। ਠੀਕ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਤੇ ਵੱਛੀ ਤੇ ਹੈਗੀ ਆ ਇਹ ਲੱਖ ਰੁਪਈਏ ਦੀ, ਪਰ ਇਹ ਨਹੀਂ ਵੀ ਗੱਡ ਨਾਲ ਕੱਟਾ ਬੰਨਣਾ ਵਾ।
ਅੱਛਾ। ਹਾਂਜੀ।
ਦੇਖੋ ਮਾਲ ਜੇ ਪਿੱਛੋਂ ਮਿਲਿਆ ਵਾ ਤਾਂ ਉਸ ਹਿਸਾਬ ਨਾਲ ਦੇ ਦੇਣਾ ਚਾਹੀਦਾ ਵਾ।
ਹਾਂਜੀ।
ਮੁੱਲ ਵੱਛੀ ਦਾ 70,000 ਆ, 68,000 ਦੀ ਵੱਛੀ ਦੇ ਦਾਂ।
70,000। ਅੱਛਾ, 68,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। 68,000 ਚੋਂ ਵੀ ਮਾਣ ਤਾਨ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀ ਕਾਫੀ ਖੂਬਸੂਰਤ ਵੈੜ ਆ, ਚੰਗਾ ਕੱਦ ਕਾਠ ਹੈ ਇਹਦਾ ਵੀ। ਸੋਹਣੀਆਂ ਵੈੜਾਂ ਹੁੰਦੀਆਂ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ। ਤੇ ਬਾਕੀ ਥਣ ਵੀ ਚੰਗਾ ਲੱਗਾ ਆ।
ਥਣ ਵੇਖੋ
ਕਿੰਨਵਾਂ ਸੂਆ ਜੇ ਇਹਦਾ?
ਭਲੂਣ ਵੱਛੀ ਹਰਪ੍ਰੀਤ, ਪਹਿਲਾ ਸੂਆ ਵੈੜ ਆ, ਪਹਿਲਾ ਸੂਆ ਵੱਛੀ ਆ, ਦੂਜਾ ਸੂਆ ਕੋ ਸਾਬਤ ਕਰ ਦੇਗਾ ਤੇ ਪੈਸੇ ਨਹੀਂ ਲਾਂਗੇ, ਵੱਛੀ ਰੱਖ ਲੈਣ ਇਸ ਤਰ੍ਹਾਂ ਹੀ।
ਅੱਛਾ, ਪਹਿਲਾ ਸੂਆ। ਅੱਛਾ।
ਪਹਿਲਾ ਸੂਆ ਵਾ, ਕਈ ਵਾਰੀ ਥੋੜਾ ਜਿਹਾ ਨਾ ਡੰਗਰ ਕਈ ਵਾਰੀ ਚੜ ਜਾਂਦਾ ਹਨਾ।
ਨਾਲੇ ਪਹਿਲਾ ਹੋਵੇ ਦੂਜਾ ਹੋਵੇ, ਉਦੋਂ ਕਿਹੜਾ ਕਿ ਬੁੱਢੜ ਹੋ ਜਾਂਦੀ ਗਾਂ, ਵੈੜਾਂ ਹੀ ਵੈੜਾਂ 'ਚ ਹੀ ਆਉਣਾ ਵਾ ਇਹਨੇ।
ਹਾਂਜੀ ਹਾਂਜੀ, ਛਿੱਗੀ ਆ ਮੂੰਹੋਂ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਦਾ ਇਹਦਾ ਬਾਡੀ ਸਟਰਕਚਰ ਹੈ, ਜਿਸ ਤਰ੍ਹਾਂ ਦਾ ਇਹਦਾ ਰੂਪ ਰੰਗ ਹੈ, ਜੋ ਕੰਨ ਹੈ ਇਹਦਾ, ਬੁੱਥੀ ਲੱਗੀ, ਇਹਨੂੰ ਮੇਰੇ ਹਿਸਾਬ ਨਾਲ 20 ਕਿਲੋ ਦੁੱਧ ਤੈਨੂੰ ਪਹਿਲੇ ਸੂਏ ਬਿਲਕੁਲ ਹੀ ਪਾਉਣਾ ਚਾਹੀਦਾ ਵਾ।
ਠੀਕ ਹੈ ਜੀ।
ਹਾਂਜੀ, ਜੇ 20 ਪਾਇਆ ਨਾ ਤਾਂ ਫਿਰ ਇਹਨੇ ਪਾਇਆ ਵੀ 20।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰੀ ਕਾਕਾ ਨਹੀਂ ਇਹਦਾ।
ਇਹ ਵੱਛੀਆਂ ਦੀ ਵੀਰ ਜੀ ਅਸੀਂ ਇੱਕ ਹੋਰ ਗੱਲ ਕਹਿੰਦੇ ਆ, 10, 20, 15 ਦਿਨਾਂ ਨੂੰ ਜਿੱਦਣ ਤਿਆਰ ਹੋਣ ਅਸੀਂ ਵਾਧੇ ਨਾਲ ਲੈ ਆਵਾਂਗੇ ਜੇ ਕੋਈ।
ਬਾਕੀ ਇਹ ਹੈ ਕਿ ਗਾੜੀ ਹੁਣ ਮੰਡੀ ਵੀ ਆਉਂਦੀ ਵਿਸਾਖੀ ਵਾਲੀ, ਕਿਸੇ ਨੇ ਮੰਡੀ ਵਾਸਤੇ ਮਾਲ ਇਕੱਠਾ ਕਰਨਾ, ਉਹ ਵੀ ਮੰਡੀ 'ਚ ਪਾਉਣ ਵਾਲੀਆਂ ਵੈੜਾਂ ਵਾ ਜਿਹੜੀਆਂ ਇਹ ਚੰਗੇ ਕੱਦ ਕਾਠ ਵਾਲੀਆਂ ਸੋਹਣੀਆਂ ਵੈੜਾਂ ਵਾ। ਤੇ ਇਹਦਾ ਕਿੰਨਾ ਰੱਖਦੀ ਹੈ ਮੁੱਲ ਫਿਰ ਆਪਾਂ?
ਹਰਪ੍ਰੀਤ ਵੱਛੀ ਇਹ ਵੀ 70, 75, 80 ਦੀ ਵੇਚਦੀ ਦੀ ਹੈ, ਕੋਈ ਗੱਲ ਨਹੀਂ ਗੀ, ਪਰ ਬਾਬੇ ਦਾ ਮੇਲਾ ਚੱਲਣ ਡਿਆ ਵਾ,
ਹਾਂਜੀ। ਠੀਕ ਆ।
65,000 ਦੀ ਵੈਟ ਦੇ ਦਾਂਗੇ। ਹਾਂ ਕਰ ਦਾਂਗੇ ਮਾਣ ਤਾਨ, ਕੋਈ ਗੱਲ ਨਹੀਂ, ਦੇ ਦਿਆਂਗੇ।
ਅੱਛਾ, ਇਹ ਵੀ 65,000 ਦੀ। ਠੀਕ ਹੈ ਜੀ।
ਝੋਲੀ ਝੋਲੀ।
ਮਾਨਤਾਨ ਵਿੱਚੋਂ ਜਿਹੜਾ ਹੋ ਜਾਊਗਾ।
ਬਹੁਤ ਚੰਗੀ ਵੱਛੀ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਹੁਣ ਇੱਕ ਆ ਵੀ ਗੱਭਣ ਆ ਗਈ ਆ। ਇਦਾਂ ਤੋਂ ਬਾਅਦ ਤੁਹਾਨੂੰ ਦੋ ਸੂਈਆਂ ਵੀ ਦਿਖਾਵਾਂਗੇ। ਕੱਦ ਕਾਠ ਇਹਦਾ ਵੀ ਚੰਗਾ ਤੇ ਥਣ ਇਹਦੇ ਕੋਲ ਵੀ ਪਿਆਰਾ ਵਾ। ਹਾਂ, ਦੇਖ ਸਕਦੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਦੁੱਧ ਪਾਏਗੀ 25 ਕਿਲੋ ਗਾਂ, ਸੂਆ ਹੋ ਸਕਦਾ ਇਹਦਾ ਤੀਜਾ ਹੀ ਹੋਏ, ਕਿਉਂਕਿ ਵੇਖੋ ਹਰ ਬੰਦੇ ਨੂੰ ਅੱਖਾਂ ਲੱਗੀਆਂ ਨੇ, ਆਪਾਂ ਸਾਰਿਆਂ ਨੂੰ ਕਹੀ ਜਾਵਾਂਗੇ ਦੂਜਾ ਦੂਜਾ ਤਾਂ ਫਿਰ ਠੀਕ ਨਹੀਂ ਲੱਗਦਾ ਬੰਦਾ ਨਾ।
ਅੱਛਾ। ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦਾ ਸੂਆ ਤੀਜਾ ਹੋਣਾ ਵਾ ਮੇਰੇ ਹਿਸਾਬ, ਹੋਏਗਾ ਤੀਜਾ ਸੂਆ ਇਹਦਾ।
ਠੀਕ ਆ।
ਤੇ ਦੁੱਧ 25 ਕਿਲੋ ਪਾ ਦੇਗੀ, ਗਾਂ ਚੰਗੀ ਆ।
ਠੀਕ ਆ।
ਤੇ ਮੁੱਲ ਇਹਦਾ 57,000 ਆ, ਰੁਪਈਆ 1000 ਹੋਰ ਛੱਡ ਦਿਆਂਗੇ ਵਿੱਚ, ਦੇ ਛੱਡਾਂਗੇ 56,000 ਦੀ, ਕੋਈ ਗੱਲ ਨਹੀਂ।
ਅੱਛਾ। ਅੱਛਾ, 56,000 ਦੀ ਜੀ। ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਬਾਕੀ ਕੱਦ ਕਾਠ ਚੰਗਾ ਇਹਦਾ ਹੈਗੀ, ਇਹ ਵੀ ਕ੍ਰੋਸ 'ਚ ਹੀ ਆ।
ਵੈੜ ਬੜੀ ਚਾਰੂ ਬੜੀ ਹੈ ਗਾਂ, ਮੂੰਹ ਵੀ ਬੜਾ ਚਾਹੁੰਦੀ ਆ, ਮੂੰਹ ਵੇਖ
ਹੁਣ ਵੀਰ ਜੀ ਜਿੱਦਾਂ ਗਰਮੀ ਆਉਣੀ ਆ ਕ੍ਰਾਸ ਵੱਛੀ।
ਬਾਕੀ ਚਿਹਰਾ ਬੜਾ ਪਿਆਰਾ ਜਿਹਾ ਵਾ ਇਹਦਾ, ਛੋਟੇ ਛੋਟੇ ਕੰਨ ਆ, ਸਾਫ ਸੁਥਰੀ ਜੀ ਵੈੜ ਹੈ ਜਿਹੜੀ ਇਹ ਵੀ।
ਲਓ ਇਹਦਾ, ਬੁੱਥੀ ਵੇਖ ਲਓ, ਬਹੁਤ ਚੰਗੀ ਗਾਂ ਹੈ।
ਤੇ ਇਹਦਾ ਮੁੱਲ?
ਇਹ ਦੱਸਿਆ ਤੁਹਾਨੂੰ ਮੁੱਲ ਭਾਵੇਂ 55,000 ਦੀ ਦੇ ਦਾਂਗੇ ਮੁੱਲ, ਭਾਵੇਂ ਜਿੰਨਾ 60 65 70 ਜੋ ਮਰਜ਼ੀ ਕਰੇ।
ਇਹ 56,000 ਦੀ ਦੇ ਦੇਣੀ। ਠੀਕ ਹੈ ਜੀ। ਤੇ ਆ ਗਈ ਆਪਣੇ ਕੋਲ ਹੁਣ ਚੌਥੇ ਨੰਬਰ ਤੇ, ਇਹ ਤਾਜੀ ਸੂਈ ਜਾਂਦੀ ਹੈ।
ਹਰਪ੍ਰੀਤ, ਇਹ ਨਾ ਵੈੜ ਰਾਤ ਸੂਈ ਆ ਤੇ ਇਹਨੇ ਦੇਤਾ ਵੱਛਾ, ਚੋਬਰ ਆ ਗਿਆ ਮਗਰੇ ਦੇ।
ਅੱਛਾ,
ਜੇ ਕਿਤੇ ਵੱਛੀ ਦੇਂਦੀ ਤੇ ਫਿਰ ਤੇ ਗਾਂ ਦੀ ਗੱਲਾਂ ਹੋਣੀਆਂ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਚੋਬਰ ਨੂੰ ਇਹ ਉੱਥੇ ਬੱਧਾ ਸੀ ਨਾਲ ਗਾਂ ਦੇ, ਤੇ ਥਣ ਮਗਰਲਾ ਸਾਰਾ ਹੀ ਚੁੱਕ ਗਿਆ ਵਾ।
ਅੱਛਾ
ਇਸ ਕਰਕੇ ਸਾਡੀ ਗਰੰਟੀ ਆ ਬਿਲਕੁਲ ਚੱਡੇ ਦੀ। ਕਈ ਵਾਰੀ ਵੇਖਿਆ ਵੀਡੀਓ ਪੈ ਜਾਂਦੇ ਯਾਰ, ਦੂਰੋਂ ਜਾਪੇਗਾ ਯਾਰ ਇਧਰੋਂ ਥੋੜਾ ਜਿਹਾ ਘੱਟ ਇੱਧਰ ਵੱਧ। ਆਹ ਥਣ ਵੱਛਾ ਜਿਹੜਾ ਨਾ ਬਿਲਕੁਲ ਐ ਸੂਟਾ ਮਾਰ ਗਿਆ। ਮੈਂ ਦੁੱਧ ਦੇ ਥੱਲੇ 2 ਕਿਲੋ ਛੱਡਿਆ, ਰਾਤ ਇਹ ਨਾ ਸੂਈ ਵੈੜ 20 ਕਿਲੋ ਦੇ ਥੱਲੇ ਬੋਲਾ ਹੀ ਆ।
ਅੱਛਾ ਅੱਛਾ ਅੱਛਾ,
ਥਣ ਹੱਥੀ ਚਵਾਈ ਵਾਲਾ ਵੀ ਬਹੁਤ ਬਾਕਮਾਲ ਆ, ਗੱਟ ਨੂੰ ਲੱਗੇ ਨੇ ਥਣ, ਤੇ ਮਸ਼ੀਨੀ ਚਵਾਈ ਜਿਹੜੀ ਉਹ ਵੀ ਵਧੀਆ ਚੱਲੇਗੀ।
ਠੀਕ ਹੈ,
ਇਹ 2-4 ਘੰਟੇ ਤੱਕ ਕੋਈ ਫੋਨ ਕਰ ਲਿਆ।
ਇਹ 2-4 ਘੰਟਿਆਂ ਨੇ ਇਹ ਬਰਾਬਰ ਕੰਨੀਆਂ ਕਰ ਜੇਗੀ, ਬਿਲਕੁਲ ਕੋਈ ਗੱਲ ਨਹੀਂ। ਇਹ ਸਾਡੀ ਗਰੰਟੀ ਹੈ ਵੀ ਇੱਕ ਧਾਰ ਦਾ ਫਰਕ ਹੋਏਗਾ, ਅਸੀਂ ਜ਼ਿੰਮੇਵਾਰ ਹਾਂ ਇਸ ਚੀਜ਼ ਦੇ।
ਠੀਕ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਇਹਨੇ ਚੋਣਾ 30 ਲੀਟਰ, 30 ਲੀਟਰ ਦੀ ਮੈਂ ਗਰੰਟੀ ਦਵਾਂਗਾ, 30 ਲੀਟਰ ਹੱਸ ਕੇ ਬੈਠ ਦੁੱਧ ਪਾਏਗੀ।
ਅੱਛਾ, ਤੋਰੀਏ ਹਾਂ ਫਿਰ ਇਹਨਾਂ ਵੀ ਇੱਕ।
ਤੋਰੀ ਕਰ
ਕੱਦ ਕਾਠ ਪੂਰਾ ਜਵਾਨ ਹੈ ਇਹਦਾ ਵੀ,
ਕੰਪੈਕਟ ਜੇ ਕਰਦੀ ਆ ਵੀਰ।
ਦੂਜਾ ਸੂਆ ਵੱਛੀ ਆ, ਬਹੁਤ ਚੰਗੀ ਵੈੜ ਆ।
ਤੇ ਫਿਕਸ ਹਵਾਨੇ ਦੀ ਆ, ਤੇ ਥਣ ਹਵਾਨੇ ਤੋਂ ਚੰਗੀ, ਮਿਲਕ ਵੇਨ ਵੀ ਚੰਗੀ ਲੱਗੀ।
ਆਉਂ ਤੋਰ ਦੇ, ਬਹੁਤ ਚੰਗੀ ਵੱਛੀ ਜਿਹਨੂੰ ਕਹਿੰਦੇ, ਬਹੁਤ ਚੰਗੀ ਵੈੜ ਆ, ਕੋਠੀ ਜਿਹੜੀ ਵੈੜ ਆ।
ਬਾਕੀ ਤਾਜੀ ਸੂਈ ਆ ਜੇ। ਬਾਕੀ ਅਜੇ ਇਹਨੇ ਪੁੜੇ ਵੀ ਨਹੀਂ ਜਿਹੜੇ ਅਜੇ ਪੂਰੇ ਬਰਾਬਰ ਕੀਤੇ। ਤੇ ਆ ਥਣ ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੇ ਇੱਕ। ਉਹ ਤਰ੍ਹਾਂ ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਇਹ ਰਾਤ ਸੂਈ ਉਹ ਵੈੜ, ਜੇਰ ਉਹ ਪਈ ਹੋਣੀ ਹੋਵੇ, ਉਹ ਸਾਹਮਣੇ ਜੇਰ ਪਈ।
ਅੱਛਾ, ਆ ਜੇਰ ਵੀ ਇਹਦੀ ਆ ਦੇਖ ਸਕਦੇ ਪ੍ਰੋਪਰ ਪਾਤੀ ਜਿਹੜੀ ਇਹਨੇ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ, ਵੱਛੀ ਤਾਂ ਹੈਗੀ 1.5 ਲੱਖ ਰੁਪਈਏ ਦੀ, ਸਵਾ ਵੀ ਕਰ ਲਈਏ ਤਾਂ ਵੀ ਵਿਕਦੀ ਆ।
ਹਾਂਜੀ। ਅੱਛਾ,
90,000 ਚੋਂ ਮਾਣ ਤਾਣ ਕਰਾਂਗੇ, 2000 ਰੁਪਈਏ ਛੱਡਦਾ।
ਕਿੰਨਾ? 88,000 ਦੀ ਦੇ ਦੋਗੇ?
ਹਾਂਜੀ, ਇਹ ਚੋਂ ਮਾਣ ਤਾਣ ਹੋਣਾ ਨਾ, ਛੋੜ ਛਾੜ ਹੋਣੀ ਆ। ਜੇ ਕਹੀਏ ਆਪਾਂ ਵੀ ਫੇਰ ਐਉਂ ਆ 60 ਆ 70 ਆ, ਉਹ ਨਹੀਂ ਗੱਲ।
ਠੀਕ ਆ, ਚਲੋ ਕੋਈ ਉਹ ਫੋਨ ਲਾਵੇ ਮੌਕੇ ਤੇ ਹੋ ਜੇ।
ਹਾਂਜੀ, ਫੋਨ ਕਰਨ, ਕੋਈ ਨਹੀਂ, ਫੋਨ ਕਰਨ ਵਾਸਤੇ ਹੀ ਆ, ਗੱਲਾਂ ਕਰਨ ਵਾਸਤੇ ਹੁੰਦੀਆਂ ਨੇ।
ਠੀਕ ਹੈ ਜੀ। ਤੇ ਇੱਕ ਆ ਵੀ ਸੂਈ ਸਵਾਈ ਆ,
ਇਹ ਵੀ ਸੂਈ ਸਵਾਈ, ਦੂਜਾ ਸੂਆ ਵੈੜ ਸੂਈ ਆ, ਠੰਡੀ ਬਹੁਤ ਜ਼ਿਆਦੀ, ਬਾ ਕਮਾਲ ਆ, 20 ਕਿਲੋ ਬੋਲੇ ਦੀ ਮਾਲਕ ਆ।
ਥਣ ਦੇਖ ਸਕਦੇ ਤੇ ਬਾਕੀ ਧੁੰਨ ਵਾਲੀ ਆ ਜਿਹੜੀ ਇਹ ਵੀ।
ਮੈਂ ਨਾ ਬਹੁਤੀ ਚੰਗੀ, ਧੁੰਨ ਕੱਲਾ ਨਹੀਂ ਆ, ਬਹੁਤੀ ਗਾਂ ਚੰਗੀ ਆ।
ਠੀਕ ਆ। ਅਗਲੇ ਪਿਛਲੇ ਥਣਾਂ ਦੇ ਜਿਹੜਾ ਆਪਾਂ ਚਵਾ ਦੇਖ ਸਕਦੇ।
ਆਹ ਦੇਖ ਸਕਦੇ, ਕਈ ਵਾਰ ਇਸ ਤਰ੍ਹਾਂ ਥਣ ਦੇ ਅਗਾੜੀ ਕੁਛ ਆ ਜਾਂਦਾ।
ਗਾੜੀ ਨਾ ਲੱਗਾ ਹੁੰਦਾ, ਥੱਲੇ ਬਹਿ ਜਾਂਦੀਆਂ ਨਾ, ਉਹਦੀ ਗਾਂ ਚੰਗੀ ਹੈ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹ ਪਰਸੋਂ ਸੂਈ ਜੀ।
ਤੇ ਇਹਦੇ ਕੋਲ ਬੋਲਾ ਕਿੰਨਾ ਜੇ?
ਬੋਲਾ 20 ਕਿਲੋ ਦੇ ਥੱਲੇ ਜੇ।
ਤਿਆਰ ਜਿਹੜਾ?
ਹਾਂਜੀ ਹਾਂਜੀ ਹਾਂਜੀ।
ਤੇ ਤੋਰੀਆਂ ਫਿਰ ਇਹ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਦੁੱਧ ਇਹਨੇ 20 ਬਾਹਰ ਪਾਈ ਜਾਣਾ, 25 ਤੱਕ ਜਦੋਂ ਸੇਵਾ ਹੋਈ। ਵੱਡੀ ਗਾਂ ਆ, ਥਣ ਬੜੇ ਚੰਗੇ ਨੇ, ਚੱਡਾ ਬਹੁਤ ਚੰਗਾ ਲੱਗਾ ਵਾ।
ਠੀਕ ਹੈ,
25 ਕਿਲੋ ਦੁੱਧ ਕਰਨੋਂ ਫੜੀ ਫਿਰਨਾ ਇਹਨੇ।
ਠੀਕ ਹੈ ਜੀ। ਇਹ ਹੈਗੀ ਸਾਹੀਵਾਲ ਕ੍ਰੋਸ 'ਚ ਆ ਜਿਹੜੀ, ਤੇ ਠੰਡੀ ਧੀਰੀ ਪੂਰੀ ਆ ਜਿਹੜੀ।
ਹੈ ਸਹੀ ਗੱਲ ਕਰੋ, ਠੰਡੀ ਵੇਖ ਲਓ ਕਿੰਨੀ ਜੇ। ਦੁੱਧ ਵੀ ਇਹਨਾਂ ਦਾ ਸੰਘਣਾ ਹੁੰਦਾ। ਚੱਲ ਪੁੱਤ ਓਏ,
ਹੁਣ ਗਾਂ ਗਰਮੀ ਚ ਵੀਰ ਜੀ ਲੋਕਾਂ ਦੀ ਡਿਮਾਂਡ ਆਉਂਦੀ ਵੀ ਕ੍ਰੋਸ ਵੈੜਾਂ ਲਓ ਥੋੜੀਆਂ।
ਦੇਖੋ ਚੱਟ ਲੱਗਾ ਗਾਂ ਨੂੰ। ਚੱਡਾ ਜਰਾ ਥਾਂ ਕਰਕੇ ਥਣ ਥੁਣ ਖਾ ਲਿਓ।
ਬਾਕੀ ਹੈਗੀ ਠੰਡੀ ਧੀਰੀ ਪੂਰੀ ਆ ਜਿਹੜੀ।
ਮੰਡੀ ਪਾਈ ਬੈਠਣ ਥੱਲੇ ਕੇ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ 70 ਕਰ ਲਾ, 75 ਕਰ ਲਾ, ਹਾਂ ਨਾ ਹੀ 65,000 ਦੀ ਬੈਠ ਦੇਣੀ, ਛੋੜ ਛਾੜ ਹੋਏਗੀ ਇਹਦੇ ਵਿੱਚੋਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਮਿਹਰਬਾਨੀ, ਤੁਸੀਂ ਆਏ, ਧੰਨਵਾਦ ਤੁਹਾਡਾ, ਟਾਈਮ ਵਿੱਚੋਂ ਲਿਆ ਅਸੀਂ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।